ਦੀ ਗੱਲ ਹੈ, ਮਰਨ ਤੋਂ ਇੱਕ ਦਿਨ ਪਹਿਲਾਂ ਦੀ ਗੱਲ ਹੈ। ਅਸੀਂ ਬਾਹਰਲੇ ਕਮਰੇ ਦੇ ਵਿੱਚ ਬੈਠੇ ਗੱਲਾਂ ਕਰਦੇ ਹਾਂ ਸੁਭਾਇਕਾ। ਮੈਨੂੰ ਕਹਿੰਦਾ, ਬਾਪੂ, ਐਤਕੀਂ ਲੋਕਾਂ ਨੇ, ਕਹਿੰਦਾ, ਮੈਨੂੰ ਯਾਰ ਜਵਾਕ ਜਿਹਾ ਸਮਝ ਕੇ ਮੇਰੇ ਤੇ ਵਿਸ਼ਵਾਸ ਨਹੀਂ ਕਰਿਆ। ਕਹਿੰਦਾ, ਹੁਣ ਉਦੋਂ ਇਲੈਕਸ਼ਨ ਲੜੂੰ ਜਦੋਂ ਮੇਰੇ ਤੇ ਵਿਸ਼ਵਾਸ ਬਣ ਗਿਆ। ਮੈਂ ਕਿਹਾ, ਵਿਸ਼ਵਾਸ ਕਿਵੇਂ ਬਣੂਗਾ? ਕਹਿੰਦਾ, ਮੇਰਾ 4 ਜੂਨ ਤੋਂ ਟੂਰ ਸ਼ੁਰੂ ਹੋਣ ਵਾਲਾ ਹੈ ਔਰ ਮੈਂ ਕੈਨੇਡਾ ਦੀ ਜਿਹੜੀ ਮੁਲਕ ਹੈ, ਕੰਟਰੀ, ਕਹਿੰਦਾ, ਉਹ ਮੈਂ ਮਾਨਸਾ ਹਲਕੇ ਦੇ ਨਾਂ ਤੇ ਛੱਡਤੀ ਵੀ ਇੱਥੋਂ ਮੈਂ ਕਦੇ ਕੋਈ ਪੈਸਾ ਜੇਬ 'ਚ ਨਹੀਂ ਪਾਉਣਾ, ਇਹ ਮੇਰੇ ਹਲਕੇ ਦਾ। ਤੇ 2027 ਤੋਂ ਪਹਿਲਾਂ, ਕਹਿੰਦਾ, ਮੈਂ ਇਹੋ ਜਿਹੀ ਗਰਾਊਂਡ ਬਣਾ ਲੂੰ ਤੇ ਲੋਕ, ਕਹਿੰਦਾ, ਮੈਨੂੰ ਆ ਕੇ ਕਹਿਣਗੇ ਵੀ ਸਿੱਧੂ ਤੂੰ ਚੱਲ ਯਾਰ, ਅਸੀਂ ਪਹਿਲਾਂ ਧੋਖਾ ਕਰ। ਪਰ 24 ਘੰਟੇ ਬਾਅਦ ਕੀ ਹੋਣਾ ਵੀ ਕਾਲ ਤਾਂ ਉੱਪਰ ਚੜ੍ਹਿਆ ਆ ਰਿਹਾ। ਉਸ ਗੱਲ ਦਾ ਉਹਨੂੰ ਇੰਨਾ ਨਹੀਂ ਇਲਮ ਸੀ। ਉਹ ਤਾਂ ਕਹਿੰਦਾ ਸੀ ਮੇਰਾ ਕੋਈ ਦੁਸ਼ਮਣ ਹੀ ਹੈ ਨਹੀਂ ਇੱਥੇ ਕਿਤੇ। ਚਲੋ, ਅਕਾਲ ਪੁਰਖ ਦੀ ਖੇਡ ਹੈ, ਫਸਲ ਕੱਚੀ ਵੱਢੇ, ਪੱਕੀ ਵੱਢੇ, ਇਹ ਮਾਲਕ ਦੀਆਂ ਖੇਡਾਂ ਨੇ।
ਐਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।